ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ Global Jhaat ਦੇ ਮਾਧਿਅਮ ਰਾਹੀਂ ਬੈਠੇ ਹਾਂ ਪਿੰਡ ਧੌਲਾ ਕਿੰਗਰਾ ਵਿੱਚ। ਸਾਡਾ ਪਿਆਰਾ ਵੀਰ ਐਮ ਐਸ ਸੀ ਕਰਕੇ ਆਇਆ ਲੁਧਿਆਣਾ agriculture ਯੂਨੀਵਰਸਿਟੀ ਤੋਂ ਤੇ ਸੱਤ ਸਾਲ ਹੋ ਗਏ ਫੀਲਡ ਲਾਈਨ 'ਚ ਜੋਬ ਕਰ ਰਿਹਾ। ਇਹਦੇ ਤੋਂ ਕੁਝ ਮਹੱਤਵਪੂਰਨ ਜਾਣਕਾਰੀਆਂ ਲਵਾਂਗੇ ਅੱਜ, ਉਮੀਦ ਆ ਤੁਹਾਨੂੰ ਠੀਕ ਲੱਗਣੀਆਂ। ਹਾਂਜੀ ਬਾਈ, ਹੋਰ ਗੁਰਪ੍ਰੀਤ ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਦਾ, ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਤੁਹਾਡੇ ਨਾਲ ਜਿਹੜੇ ਫਾਰਮਰ ਜੁੜੇ ਆ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ। ਅਤੇ ਜਿੰਨੀ ਕੁ ਨੌਲੇਜ ਮੈਨੂੰ ਹੈਗੀ ਹੈ, ਮੰਨ ਲਓ ਸੱਤ ਸਾਲ ਹੋ ਗਏ ਮੈਨੂੰ ਫੀਲਡ 'ਚ ਕੰਮ ਕਰਦੇ ਨੂੰ, ਅਤੇ ਉਹਨਾਂ ਕੁ ਮੈਂ ਚਾਹਾਂਗਾ ਵੀ ਆਪਾਂ ਕਿਸਾਨ ਵੀਰਾਂ ਦੀ ਭਲਾਈ ਲਈ ਕੁਛ ਕਰ ਸਕੀਏ।
ਹਾਂਜੀ ਗੁਰਪ੍ਰੀਤ, ਗੁਰਪ੍ਰੀਤ ਸੁਣਨ ਚ ਆਇਆ ਵੀ ਆਸਟ੍ਰੇਲੀਆ ਦੀ ਧਰਤੀ ਹਜ਼ਾਰਾਂ ਸਾਲ ਪਹਿਲਾਂ ਬਹੁਤ ਉਪਜਾਊ ਸੀ ਤੇ ਹੁਣ ਕਹਿੰਦੇ ਨੱਬੇ ਪਰਸੈਂਟ ਧਰਤੀ ਬੰਜਰ ਹੋਈ ਪਈ ਆ।
ਹਾਂਜੀ। ਹਾਂਜੀ।
ਮਤਲਬ ਇਹ ਆ ਵੀ ਜਦੋਂ ਅਸੀਂ ਧਰਤੀ ਤੋਂ ਲਈ ਲਈ ਜਾਵਾਂਗੇ, ਇਹਦੇ 'ਚ ਕੁਛ ਪਾਵਾਂਗੇ ਨਾ। ਸਾਡੀ ਗੁਰਬਾਣੀ 'ਚ ਤਾਂ ਵੇਖੋ ਇਹਨੂੰ ਮਾਤਾ ਤਿੱਕਰ ਦਾ ਦਰਜਾ ਦਿੱਤਾ ਹਨਾ।
ਹਾਂਜੀ।
ਜੇ ਅਸੀਂ ਇਹਦੇ 'ਚ ਇਹਦੀ ਸਿਹਤ ਲਈ ਇਹਨੂੰ ਖੁਰਾਕ ਨਾ ਦੇਵਾਂਗੇ ਤਾਂ ਇਹਦਾ ਬੰਜਰ ਹੋਣਾ ਤਾਂ ਲਗਭਗ ਤੈਅ ਆ।
ਹਾਂਜੀ।
ਸਾਡੇ ਕੋਲੇ ਇੱਥੇ ਆ ਕੇ ਇੱਕ ਮੌਕਾ ਜਿਹਾ ਮਿਲਦਾ ਵੀ ਡੇਢ ਮਹੀਨਾ ਹੁੰਦਾ ਕਣਕ ਤੇ, ਤੇ ਜੇ ਅਸੀਂ ਬਾਸਮਤੀ ਕਿਸਮਾਂ ਜਾਂ ਅਸੀਂ ਛੱਬੀ ਝੋਨਾ ਲਾਈਏ, ਇਹ ਡੇਢ ਮਹੀਨੇ ਦੇ ਵਿੱਚ ਕੋਈ ਧਰਤੀ ਦੀ ਸਿਹਤ ਨੂੰ ਦੇ ਸਕਦੇ ਹੋਈਏ ਜੋ ਖੁਰਾਕਾਂ ਦੇ ਤੌਰ 'ਤੇ, ਜਾਂ ਸਾਡਾ ਬੈਨੀਫਿਟ ਵੀ ਹੋਵੇ ਤੇ ਨਾਲ ਖੁਰਾਕ ਵੀ ਹੋਵੇ।
ਹਾਂਜੀ।
ਇੱਦਾਂ ਦੀਆਂ ਕੁਝ ਫਸਲਾਂ ਵਾਸਤੇ ਅੱਜ ਆਪਾਂ ਚਰਚਾ ਕਰਨੀ ਆ ਤੇ ਤੁਸੀਂ ਤਰਤੀਬਵਾਰ ਦੱਸੋ ਸਾਨੂੰ ਉਹਨਾਂ ਬਾਰੇ।
ਹਾਂਜੀ। ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਹ ਚੀਜ਼ ਦਾ ਧਿਆਨ ਰੱਖਣਾ ਪੈਣਾ ਵੀ ਆਉਣ ਵਾਲੇ ਟਾਈਮ ਵਿੱਚ ਜੋ ਲਗਾਤਾਰ ਆਪਾਂ ਨੂੰ ਸੈਂਟਰ ਸਰਕਾਰ ਵੀ, punjab ਗੌਰਮੈਂਟ ਵੀ ਰਿਕਮੈਂਡ ਕਰ ਰਹੀ ਹੈ ਵੀ ਆਪਾਂ ਸ਼ੋਰਟ ਵਰਾਇਟੀਆਂ ਜਿਹੜੀਆਂ ਹੈਗੀਆਂ ਝੋਨੇ ਦੀਆਂ ਉਹ ਲਾਉਣੀਆਂ, ਕਿਉਂਕਿ ਜਿਹੜੀਆਂ ਲੰਮੀਆਂ ਵਰਾਇਟੀਆਂ ਲਗਾਤਾਰ ਆਪਾਂ ਨਿਊਟਰੀਐਂਟ ਆ ਜਿਹੜੇ ਜ਼ਮੀਨ 'ਚੋਂ ਜਿਹੜੇ ਤੱਤ ਆ ਉਹ ਘਟਾ ਰਹੇ ਹਾਂ, ਅਤੇ ਆਪਾਂ ਇਕੱਲੇ ਮੰਨ ਕੇ ਚਲੋ ਕੈਮੀਕਲ ਫਰਟੀਲਾਈਜ਼ਰ 'ਤੇ ਡਿਪੈਂਡ ਹੋਏ ਪਏ ਹਾਂ, ਕਿਉਂਕਿ ਅੱਜ ਦੇ ਟਾਈਮ ਵਿੱਚ ਆਪਾਂ ਜਿਵੇਂ ਪੁਰਾਣੇ ਸਮੇਂ 'ਚ ਆਪਾਂ ਰੂੜੀ ਦੀ ਖਾਦ ਦਿੰਦੇ ਸੀ, ਜ਼ਮੀਨ ਦੀ ਜਿਹੜੀ ਉਪਜਾਊ ਸ਼ਕਤੀ ਬਣੀ ਰਹਿੰਦੀ ਸੀ।
ਬਿਲਕੁਲ ਬਾਈ, ਸਹੀ ਗੱਲ ਹੈ ਬਾਈ। ਹਾਂਜੀ ਹਾਂਜੀ ਬਾਈ,
ਹੁਣ ਲੰਮੀਆਂ ਵਰਾਇਟੀਆਂ, ਉਹਦੇ ਨਾਲ ਕਿ ਜ਼ਮੀਨ ਦੇ ਜਿਹੜੇ ਤੱਤ ਲਗਾਤਾਰ ਘਟੀ ਜਾਂਦੇ ਆ। ਦੂਜਾ ਆਪਾਂ ਨੂੰ ਬਾਅਦ ਵਿੱਚ ਪਰਾਲੀ ਦੀ ਸਾਂਭ ਸੰਭਾਲ ਦੀ ਵੀ ਸਮੱਸਿਆ ਆਉਂਦੀ ਹੈ।
ਬਿਲਕੁਲ ਬਾਈ, ਬਿਲਕੁਲ।
ਤਾਂ ਇਹਦੇ ਵਾਸਤੇ ਇਹ ਹੈ ਵੀ ਆਪਾਂ ਜਿਹੜਾ ਆਪਣੇ ਕੋਲੇ ਸ਼ੋਰਟ ਵਰਾਇਟੀਆਂ ਜਿਹੜੀਆਂ ਤਕਰੀਬਨ ਪਨੀਰੀ ਤੋਂ ਬਾਅਦ ਤਿਆਰ ਕਰਨ ਤੋਂ ਬਾਅਦ ਨੱਬੇ ਦਿਨਾਂ ਵਿੱਚ ਤਿਆਰ ਹੋ ਜਾਂਦੀਆਂ, ਸੀਡ ਤੋਂ ਸੀਡ ਇੱਕ ਸੌ ਵੀਹ ਦਿਨ ਲੈਂਦੀਆਂ, ਤਾਂ ਆਪਣੇ ਕੋਲੇ ਟਾਈਮ ਬਚ ਜਾਂਦਾ ਵੀ ਮਈ ਜੂਨ ਦਾ ਮਹੀਨਾ ਜਿਹੜਾ ਹੈਗਾ, ਪੰਦਰਾਂ ਜੁਲਾਈ ਤੱਕ ਆਪਣੇ ਕੋਲੇ ਟਾਈਮ ਹੁੰਦਾ, ਉੱਥੇ ਆਪਾਂ ਕੋਈ ਹਰੀ ਖਾਦ ਵਾਲੀ ਕਰੋਪ ਜਾਂ ਜਿਹਦੇ ਨਾਲ ਆਪਾਂ ਨੂੰ ਐਕਸਟਰਾ ਇਨਕਮ ਹੋ ਸਕੇ ਉਹ ਆਪਾਂ ਬੀਜ ਸਕਦੇ ਹਾਂ।
ਹੂੰ ਬਿਲਕੁਲ। ਇਹ ਕਿਹੜੀਆਂ ਕਿਸਮਾਂ, ਜਿਵੇਂ ਆਪਾਂ ਲੈ ਲਓ ਮੂੰਗੀ, ਮੂੰਗੀ ਦੀਆਂ ਕਿਹੜੀਆਂ ਕਿਸਮਾਂ ਤੇ ਕਿਵੇਂ ਬਿਜਾਈ ਕਰਨੀ ਚਾਹੀਦੀ ਹੈ?
ਹਾਂਜੀ। ਸਭ ਤੋਂ ਪਹਿਲਾਂ ਤਾਂ ਜੀ ਆਪਾਂ ਦੋ ਤਰੀਕੇ ਨਾਲ, ਆਪਾਂ ਇਹ ਵੀ ਹੋ ਸਕਦਾ ਵੀ ਆਪਾਂ ਗਰੀਨ ਮਨਿਓਰ ਵਾਸਤੇ, ਇਕੱਲੀ ਹਰੀ ਖਾਦ ਵਾਸਤੇ ਆਪਾਂ ਜਿਹੜੀ ਹੈਗੀ ਹੈ ਕਰੋਪ ਲਾ ਰਹੇ ਹਾਂ, ਜਾਂ ਆਪਾਂ ਪ੍ਰੋਫਿਟ ਵੀ ਚਾਹੁੰਦੇ ਹਾਂ ਵੀ ਆਪਾਂ ਨੂੰ ਕੁਛ ਨਾ ਕੁਛ ਪ੍ਰੋਫਿਟ ਵੀ ਹੋਵੇ।
ਹਾਂਜੀ ਹਾਂ, ਵੀ ਜੇ ਸਾਨੂੰ ਲੇਬਰ ਦੀ ਸਮੱਸਿਆ ਨਹੀਂ ਜਾਂ ਅਸੀਂ ਘਰ ਦੇ ਇੰਨੇ ਜੀਅ ਹੈਗੇ ਆ ਵੀ ਅਸੀਂ ਉਹ ਤੋਂ ਇਨਕਮ ਲੈ ਸਕਦੇ ਹਾਂ ਤਾਂ ਜ਼ਰੂਰ ਕਰਨੀ ਚਾਹੀਦੀ ਆ।
ਹਾਂਜੀ। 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 ਹਾਂਜੀ, ਤਾਂ ਇਹਦੇ ਵਿੱਚ ਇਹ ਹੈ ਵੀ ਜਿਵੇਂ ਆਪਣੀਆਂ ਦਰਮਿਆਨੀਆਂ ਤੋਂ ਭਾਰੀਆਂ ਜ਼ਮੀਨਾਂ ਹੈਗੀਆਂ ਜਿੱਥੇ, ਉੱਥੇ ਆਪਾਂ ਜਿਹੜੀ ਮੂੰਗੀ ਹੈਗੀ ਆ, ਮੂੰਗੀ ਦੀ ਤਕਰੀਬਨ ਸੱਠ ਦਿਨਾਂ ਦੀ ਫਸਲ ਹੈ, ਤਾਂ ਮੂੰਗੀ ਦੀ ਆਪਾਂ ਫਸਲ ਜਿਹੜੀ ਹੈਗੀ ਬਿਜਾਈ ਕਰ ਸਕਦੇ ਹਾਂ। ਜੇ ਆਪਾਂ ਹਰੀ ਖਾਦ 'ਤੇ ਡਿਪੈਂਡ ਕਰਦੇ ਹਾਂ, ਜਿਹੜੀ ਮੂੰਗੀ ਦੀ ਫਸਲ ਹੈ ਇਹ ਆਪਾਂ ਨੂੰ ਇਨਕਮ ਵੀ ਦਿੰਦੀ ਹੈ, ਪਲੱਸ ਜਿਹੜਾ ਇਹਦੇ ਇਹਦੀਆਂ ਜਿਹੜੀਆਂ ਜੜ੍ਹਾਂ ਹੈ ਇਹਦੇ ਵਿੱਚ ਰਾਈਜੋਬੀਅਮ ਨਾਂ ਦਾ ਬੈਕਟੀਰੀਆ ਹੁੰਦਾ।
ਓਕੇ ਜੀ ਬਾਈ।
ਉਹ ਬੈਕਟੀਰੀਆ ਕੀ ਕਰਦਾ, ਜਿਹੜੀ ਜ਼ਮੀਨ ਵਿੱਚ ਨਾਈਟ੍ਰੋਜਨ, ਜਿਹੜੀ ਹਵਾ ਵਿੱਚੋਂ ਨਾਈਟ੍ਰੋਜਨ, ਜ਼ਮੀਨ ਵਿੱਚੋਂ ਨਾਈਟ੍ਰੋਜਨ ਇਕੱਠੀ ਕਰਕੇ ਉਹ ਜ਼ਮੀਨ ਵਿੱਚ ਫਿਕਸ ਕਰ ਦਿੰਦਾ।
ਓਕੇ ਜੀ।
ਉਹਦੇ ਨਾਲ ਜਿਹੜਾ ਕੀ ਹੈ, ਇੱਕ ਤਾਂ ਜ਼ਮੀਨ ਦੀ ਉਪਜਾਊ ਸ਼ਕਤੀ ਵੱਧਦੀ ਹੈ, ਦੂਜਾ ਕੀ ਹੁੰਦਾ ਵੀ ਆਪਾਂ ਨੂੰ ਜਿਹੜਾ ਝਾੜ ਦੇ ਰੂਪ ਵਿੱਚ ਜਿਹੜੀ ਈਲਡ ਮਿਲਦੀ ਹੈ ਮੂੰਗੀ ਦੀ, ਉਹਦੇ ਨਾਲ ਆਪਣੀ ਇਨਕਮ ਵੀ ਵੱਧਦੀ ਹੈ।
ਹਾਂਜੀ ਬਾਈ। ਹੂੰ ਹੂੰ ਬਿਲਕੁਲ ਬਾਈ। ਬਾਈ ਮੂੰਗੀ ਕਿਹੜੀਆਂ ਕਿਹੜੀਆਂ ਕਿਸਮਾਂ ਤੁਸੀਂ ਸਿਫਾਰਸ਼ ਕਰਦੇ ਹੋ?
ਦੇਖੋ ਜੀ, ਯੂਨੀਵਰਸਿਟੀ ਜਿਹੜੀਆਂ ਮੂੰਗੀ ਦੀਆਂ ਕਿਸਮਾਂ ਤਕਰੀਬਨ ਤਿੰਨ ਚਾਰ ਕਿਸਮਾਂ ਜਿਹੜੀਆਂ ਰਿਕਮੈਂਡ ਕਰਦੀ ਹੈ, ਜਿਹਦੇ ਵਿੱਚ ਐਸ ਐਮ ਐਲ ਅਠਾਰਾਂ ਸਤਾਈ ਹੈ, ਐਸ ਐਮ ਐਲ ਛੇ ਸੌ ਅਠਾਹਠ ਹੈ, ਐਸ ਐਮ ਐਲ ਅੱਠ ਸੌ ਬੱਤੀ ਵੈਰਾਈਟੀ ਹੈ।
ਹੂੰ ਠੀਕ ਹੈ।
ਇਸ ਤੋਂ ਇਲਾਵਾ ਪ੍ਰਾਈਵੇਟ ਫਰਮਾਂ ਦੀਆਂ ਕੁਛ ਵੈਰਾਈਟੀਆਂ ਜਿਵੇਂ ਸਟਾਰ ਚਾਰ ਸੌ ਚੁਤਾਲੀ ਹੈ, ਬਾਂਸੀ ਗੋਲਡ ਹੈ, ਚਾਰ ਸੌ ਇੱਕੀ ਵੈਰਾਈਟੀ ਹੈ ਜਿਹੜੀ ਯੂਨੀਵਰਸਿਟੀ ਵੀ ਰਿਕਮੈਂਡ ਕਰਦੀ ਸੀ।
ਓਕੇ ਜੀ ਬਾਈ। ਓਕੇ
ਇਸ ਤਰ੍ਹਾਂ ਦੀਆਂ ਕੁਛ ਹੋਰ ਵੈਰਾਈਟੀਆਂ ਜਿਹੜੀਆਂ ਆਪਾਂ ਜਿਹੜੀਆਂ ਹੈਗੀਆਂ ਕਣਕ ਤੋਂ ਬਾਅਦ ਜਿਹੜੀ ਬਿਜਾਈ ਆਪਾਂ ਕਰ ਸਕਦੇ ਹਾਂ।
ਭਾਈ, ਯੂਨੀਵਰਸਿਟੀ ਦੀ ਕੀ ਸਪੈਸੀਫਿਕੇਸ਼ਨ ਆ ਵੀ ਇਸ ਨੂੰ ਕੀ ਹਦਾਇਤਾਂ ਵੀ ਇਹਨੂੰ ਕਿਵੇਂ ਬੀਜੀਏ, ਜ਼ੀਰੋ ਡਰਿਲ ਨਾਲ ਇਹਦੀ ਬਿਜਾਈ ਹੋ ਸਕਦੀ ਆ ਜਾਂ ਕਿੰਨੀ ਵਿੱਥੀ ਰੱਖੀਏ ਪੋਰ ਦੀ,
ਦੇਖੋ ਜੀ, ਯੂਨੀਵਰਸਿਟੀ ਜਿਹੜਾ ਰਿਕਮੈਂਡ ਕਰਦੀ ਆ, ਆਪਾਂ ਜ਼ੀਰੋ ਡਰਿਲ ਨਾਲ ਕਣਕ ਦੀ ਮੰਨ ਲਓ ਤੂੜੀ ਬਣਾਉਣ ਤੋਂ ਬਾਅਦ ਆਪਾਂ ਜ਼ੀਰੋ ਡਰਿਲ ਨਾਲ ਬਿਜਾਈ ਕਰ ਸਕਦੇ ਹਾਂ।
ਕਿ ਕਿੰਨੀ ਤੋਂ ਕਿੰਨੀ ਬਾਈ ਢੁਕਵੀਂ ਆ ਬਿਜਾਈ, ਕਿੰਨੇ ਸਮੇਂ 'ਚ ਕਰਨੀ ਜਾਵੇ ਚਾਹੀਦਾ?
ਜਿਹੜੀ ਜਿਹੜੀ ਦੇਖੋ ਜੀ ਯੂਨੀਵਰਸਿਟੀ ਕਹਿੰਦੀ ਹੈ ਤਕਰੀਬਨ ਉਹ ਅਪ੍ਰੈਲ ਦੇ ਪੰਦਰਾਂ ਅਪ੍ਰੈਲ ਤੱਕ ਬਿਜਾਈ ਲਾਸਟ ਕਹਿੰਦੀ ਵੀ ਆਪਾਂ ਕਰ ਸਕਦੇ ਹਾਂ।
ਓਕੇ ਜੀ ਬਾਈ।
ਵੈਸੇ ਉਹ ਮਾਰਚ ਦੇ ਲਾਸਟ ਵੀਕ ਤੋਂ ਰਿਕਮੈਂਡ ਕਰਦੇ ਵੀ ਮਾਰਚ ਦੇ ਲਾਸਟ ਤੋਂ, ਪਰ ਆਪਣੇ ਥੋੜ੍ਹੀਆਂ ਕਣਕਾਂ ਲੇਟ ਹੋਣ ਕਾਰਨ ਆਪਾਂ ਪੰਦਰਾਂ ਅਪ੍ਰੈਲ ਤੋਂ ਪਹਿਲਾਂ ਬਿਜਾਈ ਨਹੀਂ ਕਰ ਸਕਦੇ ਗੇ। ਜਿਹੜੀ ਸਪੇਸਿੰਗ ਆ ਉਹ ਸਾਢੇ ਬਾਈ ਸੈਂਟੀਮੀਟਰ ਯੂਨੀਵਰਸਿਟੀ ਕਹਿੰਦੀ ਆ ਵੀ ਆਪਾਂ ਜਿਹੜੀ ਲਾਈਨ ਤੋਂ ਲਾਈਨ ਦਾ ਫਾਸਲਾ
ਓਕੇ ਓਕੇ। ਕਣਕ ਦੀ ਲਾਈਨ ਤੋਂ ਲਾਈਨ ਵੀਹ ਹੁੰਦੀ ਆ।
ਤਕਰੀਬਨ ਵੀਹ ਸੈਂਟੀਮੀਟਰ ਹੁੰਦੀ ਹੈ।
ਹਾਂ, ਇਹ ਥੋੜ੍ਹਾ ਵੱਧ ਆ।
ਇਹ ਥੋੜ੍ਹੀ ਸਪੇਸਿੰਗ ਆਪਾਂ ਨੂੰ ਐਡਜਸਟ ਕਰਨੀ ਪਊਗੀ ਜੀ।
ਜੀ ਬਾਈ।
ਪਲਾਂਟ ਤੋਂ ਪਲਾਂਟ ਆਪਾਂ ਸੱਤ ਸੈਂਟੀਮੀਟਰ ਜਿਹੜੀ ਸਪੇਸਿੰਗ ਆ ਰੱਖ ਸਕਦੇ ਹਾਂ।
ਓਕੇ
ਜਿਹੜੀ ਇਹ ਸਪੇਸਿੰਗ ਰੱਖਾਂਗੇ ਇਹਦੇ ਨਾਲ ਜਿਹੜਾ ਬੀ ਹੈਗਾ ਉਹ ਤਕਰੀਬਨ ਬਾਰਾਂ ਕਿਲੋ ਬੀ ਜਿਹੜਾ ਹੈਗਾ ਮੂੰਗੀ ਦਾ ਪੈਂਦਾ।
ਓਕੇ ਜੀ ਬਾਈ।
ਤਾਂ ਆਪਾਂ ਜਿਹੜੀਆਂ ਇਹ ਵੈਰਾਈਟੀਆਂ ਬਾਰਾਂ ਕਿਲੋ ਬੀ ਨਾਲ ਬਾਈ ਪੁਆਇੰਟ ਪੰਜ ਸਪੇਸਿੰਗ ਰੱਖ ਕੇ ਆਪਾਂ ਬਿਜਾਈ ਕਰ ਸਕਦੇ ਹਾਂ ਜੀ।
ਭਾਈ ਤੁਸੀਂ ਤਾਂ ਫੀਲਡ 'ਚ ਰਹਿੰਦੇ ਹੋ ਅਤੇ ਜ਼ੀਰੋ ਡਰਿਲ ਦੀ ਮੂੰਗੀ ਕੀ ਕਾਮਯਾਬ ਆ ਪੂਰੀ ਵਾਹ ਕੇ ਬੀਜੀ ਜਾਂਦੀ?
ਜੀ ਦੇਖੋ, ਜ਼ੀਰੋ ਡਰਿਲ ਦੀ ਮੂੰਗੀ ਵਧੀਆ ਕਾਮਯਾਬ ਹੈ। ਦੇਖੋ, ਇਹਦੇ ਵਿੱਚ ਥੋੜ੍ਹਾ ਧਿਆਨ ਇਹ ਰੱਖਣਾ ਪੈਂਦਾ ਵੀ ਕਈ ਵਾਰੀ ਆਪਾਂ ਜ਼ਿਆਦਾ ਭਾਰੇ ਵਾਹਨਾਂ 'ਚ ਜਿਹੜੀ ਮੂੰਗੀ ਦੀ ਬਿਜਾਈ ਕਰਦੇ ਹਾਂ ਅਤੇ ਜਿਹੜਾ ਆਪਾਂ ਪਹਿਲਾ ਪਾਣੀ ਆ ਤਕਰੀਬਨ ਉਹ ਛੇਤੀ ਲਾ ਦਿੰਦੇ ਹਾਂ।
ਜੀ
ਉਹਦੇ ਨਾਲ ਕੀ ਹੁੰਦਾ ਵੀ ਇਹਦੇ ਵਿੱਚ ਵਿਲਟ ਦੀ ਪ੍ਰੋਬਲਮ ਆ ਜਾਂਦੀ ਹੈ, ਕਈ ਥਾਵਾਂ 'ਤੇ ਜਿਹੜੀ ਮੂੰਗੀ ਆ ਸੁੱਕਣੀ ਸ਼ੁਰੂ ਹੋ ਜਾਂਦੀ ਹੈ। ਤਾਂ ਆਪਾਂ ਜਿਹੜੇ ਭਾ ਆਪਣੇ ਖੇਤਾਂ ਦੇ ਹਿਸਾਬ ਨਾਲ ਆਪਾਂ ਜਿਹੜਾ ਹੈਗਾ ਪਾਣੀ ਦਾ ਚੋਣ ਕਰਨੀ ਵੀ ਜੇ ਭਾਰੇ ਵਾਹਣਾ ਥੋੜ੍ਹਾ ਆਪਾਂ ਜਿਹੜਾ ਪਹਿਲਾ ਪਾਣੀ ਉਹ ਲੇਟ ਲੈ ਕੇ ਜਾਣਾ।
ਜੀ। ਓਕੇ ਜੀ।
ਹਾਂਜੀ,
ਅਤੇ ਬਾਈ ਜੀ ਇਹਦੇ 'ਚ ਮੇਨ ਪੈਣ ਵਾਲਾ ਕੋਈ ਵਾਇਰਸ, ਕੋਈ ਬਿਮਾਰੀ, ਉਹਦੇ ਬਾਰੇ ਕੋਈ ਜਾਣਕਾਰੀ ਅਤੇ ਰੋਕਥਾਮ।
ਦੇਖੋ ਮੂੰਗੀ ਦੀ ਫਸਲ ਕਾਮਯਾਬ ਕਰਨ ਵਾਸਤੇ ਸਭ ਤੋਂ ਪਹਿਲੀ ਅਤੇ ਮੇਨ ਗੱਲ ਇਹ ਆ ਵੀ ਜਿੰਨਾ ਆਪਾਂ ਇਹਦੀ ਬਿਜਾਈ ਨੂੰ ਲੇਟ ਕਰਾਂਗੇ ਉਨਾ ਇਹਦਾ ਝਾੜ 'ਤੇ ਵੀ ਇਫੈਕਟ ਪ ਪਊਗਾ ਅਤੇ ਇਹਦੀਆਂ ਜਿਹੜਾ ਬਿਮਾਰੀਆਂ ਦੀ ਸਹਿਣਸ਼ੀਲਤਾ ਉਹ ਵੀ ਖਤਮ ਹੋ ਜਾਂਦੀ ਹੈ।
ਹੂੰ ਹਾਂ, ਜੇ ਤੁਸੀਂ ਪਛੇਤੀ ਕਰਨੀ ਹੈ ਤਾਂ ਤੁਸੀਂ
ਫਿਰ ਇਕੱਲਾ ਫਿਰ ਆਪਾਂ ਹਰੀ ਖਾਦ ਵਾਸਤੇ ਯੂਜ਼ ਕਰ ਸਕਦੇ ਹਾਂ, ਫਿਰ ਆਪਾਂ ਇਹਨੂੰ ਝਾੜ ਵਾਸਤੇ ਨਹੀਂ ਲੈ ਸਕਦੇ।
ਹਰੀ ਖਾਦ ਵਾਸਤੇ ਯੂਜ਼ ਕਰਦੇ। ਜੀ ਬਾਈ ਜੀ।
ਤੇ ਦੂਜੀ ਗੱਲ ਇਹ ਆ ਵੀ ਇਹਦੇ ਵਿੱਚ ਜਿਹੜੀ ਮੇਨ ਸਮੱਸਿਆ ਆਉਂਦੀ ਹੈ, ਉਹ ਯੈਲੋ ਮੋਜ਼ੈਕ ਨਾਂ ਦਾ ਵਾਇਰਸ ਆਉਂਦਾ ਜੀ, ਜਿਹਨੂੰ ਜਿਹੜੀ ਆਪਾਂ ਨਰਮੇ ਦੀ ਫਸਲ ਨੂੰ ਜਿਹੜੀ ਦੋ ਹਜ਼ਾਰ ਪੰਦਰਾਂ ਸੋਲਾਂ 'ਚ ਵੀ ਸਭ ਤੋਂ ਜ਼ਿਆਦਾ ਆਪਾਂ ਨੂੰ ਦਿੱਕਤ ਆਈ ਸੀ ਵਾਈਟ ਫਲਾਈ ਦੀ, ਚਿੱਟੀ ਮੱਖੀ ਦੀ।
ਹੂੰ ਹਾਂਜੀ ਬਾਈ।
ਉਹੀ ਜਿਹੜੀ ਸੇਮ ਮੰਨ ਲਓ ਵਾਈਟ ਫਲਾਈ ਆ, ਉਹ ਇਹਦਾ ਵੈਕਟਰ ਹੈ, ਇਹਨੂੰ ਅੱਗੇ ਲੈ ਕੇ ਆਉਂਦੀ ਹੈ ਯੈਲੋ ਮੋਜ਼ੈਕ ਵਾਇਰਸ ਨੂੰ। ਤਾਂ ਜਿਵੇਂ ਆਪਾਂ ਮੰਨ ਕੇ ਚਲੋ ਯੈਲੋ ਮੋਜ਼ੈਕ ਵਾਇਰਸ ਦੀ ਰੋਕਥਾਮ ਵਾਸਤੇ ਪਹਿਲੀ ਤਾਂ ਇਹ ਆ ਵੀ ਆਪਾਂ ਜਿਹੜੀ ਬਿਜਾਈ ਆ ਉਹ ਸਮੇਂ ਸਿਰ ਕਰਨੀ ਹੈ, ਜਿੰਨਾ ਛੇਤੀ ਹੋ ਸਕੇ ਆਪਾਂ ਬਿਜਾਈ ਕਰਨੀ ਹੈ।
ਜੀ ਬਾਈ।
ਦੂਜਾ, ਜਿਵੇਂ ਯੂਨੀਵਰਸਿਟੀ ਨੇ ਜਿਹੜੀ ਵੈਰਾਈਟੀ ਦਿੱਤੀ ਹੈ ਐਸ ਐਮ ਐਲ ਅਠਾਰਾਂ ਸਤਾਈ ਜਿਹੜੀ ਵੈਰਾਈਟੀ ਦਿੱਤੀ ਹੈ, ਉਹ ਤਕਰੀਬਨ ਇਹਨੂੰ ਸਹਿਣਸ਼ੀਲ ਹੈ।
ਹੂੰ ਹੂੰ ਹੂੰ
ਤਾਂ ਆਪਾਂ ਵੈਰਾਈਟੀਆਂ ਦੀ ਚੋਣ ਕਰਨੀ ਹੈ ਕੁਛ ਅਠਾਰਾਂ ਸਤਾਈ ਜੀ, ਜਿਵੇਂ ਬਾਂਸੀ ਗੋਲਡ ਵੈਰਾਈਟੀ, ਉਹ ਵੀ ਬਹੁਤ ਵਧੀਆ ਵੈਰਾਈਟੀ ਹੈ।
ਓਕੇ, ਅਠਾਰਾਂ ਸਤਾਈ। ਓਕੇ ਜੀ ਬਾਈ।
ਤਾਂ ਇਹੋ ਜਿਹੀਆਂ ਆਪਾਂ ਸਹੀ ਵੈਰਾਈਟੀ ਦੀ ਚੋਣ ਕਰਕੇ ਇਸ ਵਾਇਰਸ ਤੋਂ ਆਪਾਂ ਜਿਹੜਾ ਨਿਜਾਤ ਪਾ ਸਕਦੇ।
ਹੂੰ ਹਾਂ, ਇੱਕ ਵੈਰਾਈਟੀ ਦੀ ਚੋਣ ਹੋਵੇ, ਇੱਕ ਝਾੜ ਲੈਣ ਵਾਸਤੇ ਵਕਤ ਢੁਕਵਾਂ ਪੰਦਰਾਂ ਅਪ੍ਰੈਲ ਤੱਕ, ਅਠਾਰਾਂ ਤੱਕ ਮੰਨ ਲਓ। ਇਹ ਯਾਦ ਰੱਖਿਓ ਵੀ ਇਹ ਝਾੜ ਲੈਣ ਵਾਸਤੇ ਅਸੀਂ ਖੁਰਾਕ ਜ਼ਮੀਨ ਨੂੰ ਦੇਣ ਵਾਸਤੇ ਰੇਹ ਦੇ ਪਰਪਸ ਲਈ ਅਸੀਂ ਪਛੇਤੀ ਬੀਜ ਸਕਦੇ ਹਾਂ।
ਹਾਂਜੀ, ਦੂਸਰਾ ਇੱਕ ਗੱਲ ਮੈਂ ਥੋੜ੍ਹੀ ਹੋਰ ਐਡ ਕਰਨਾ ਚਾਹੂੰਗਾ। ਮੰਨ ਕੇ ਚੱਲੋ ਇਹਦੇ ਵਿੱਚ ਆਪਣੇ ਦੋ ਤਿੰਨ ਫੈ ਬੈਨੀਫਿਟ ਹੁੰਦੇ ਆ ਮੂੰਗੀ ਦੇ ਨਾਲ। ਜਿਹੜਾ ਇੱਕ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਇਹਦੇ ਵਿੱਚ ਰਾਈਜੋਬੀਅਮ ਨਾਂ ਦਾ ਇਹਦੀ ਰੂਟ ਵਿੱਚ ਬੈਕਟੀਰੀਆ ਹੁੰਦਾ ਜਿਹੜਾ ਨਾਈਟ੍ਰੋਜਨ ਫਿਕਸ ਕਰਕੇ ਦਿੰਦਾ।
ਜੀ ਬਾਈ।
ਨਾਈਟ੍ਰੋਜਨ ਦਾ ਆਪਾਂ ਨੂੰ ਫਾਇਦਾ ਹੁੰਦਾ ਹੀ ਹੈ। ਜੇ ਆਪਾਂ ਮੂੰਗੀ ਮੰਨ ਕੇ ਚੱਲੋ ਬਿਜਾਈ ਕਰਦੇ ਹਾਂ, ਤਕਰੀਬਨ ਆਪਾਂ ਪਚਵੰਜਾ ਕਿਲੋ ਯੂਰੀਆ ਘੱਟ ਪਾ ਸਕਦੇ ਹਾਂ ਝੋਨੇ ਨੂੰ।
ਹਾਂ, ਯੂਨੀਵਰਸਿਟੀ ਪਚਵੰਜਾ ਕਿਲੋ ਯੂਰੀਆ ਕਹਿੰਦੀ ਆ।
ਹਾਂਜੀ
ਦੋਸਤੋ, ਇਹ ਨਾ ਸੋਚਿਓ ਵੀ ਪਚਵੰਜਾ ਕਿਲੋ ਢਾਈ ਤਿੰਨ ਸੌ ਦੀ ਯੂਰੀਆ ਬਣੂਗੀ, ਕੋਈ ਬਾਹਲਾ ਵੱਡਾ ਫਾਇਦਾ ਨਹੀਂ। ਇਹ ਸੋਚਿਓ ਵੀ ਇਹ ਪਚਵੰਜਾ ਕਿਲੋ ਸਾਡੀ ਧਰਤੀ ਮਾਤਾ ਨੂੰ ਕੀ ਨੁਕਸਾਨ ਦੇਵੇਗੀ।
ਹਾਂਜੀ। ਦੂਸਰਾ, ਕੱਲੀ ਆਪਾਂ ਯੂਰੀਆ ਵੱਲ ਵੀ ਨਾ ਜਾਈਏ ਤਾਂ ਇਹ ਔਰਗੈਨਿਕ ਜਿਹੜੀ ਕਾਰਬਨ ਹੈ, ਜਿਹੜਾ ਜ਼ਮੀਨਾਂ ਵਿੱਚ ਤਕਰੀਬਨ ਆਪਣੀਆਂ ਜ਼ਮੀਨਾਂ ਵਿੱਚ ਔਰਗੈਨਿਕ ਕਾਰਬਨ ਘੱਟ ਰਹੀ ਹੈ ਦਿਨੋਂ ਦਿਨ, ਤਾਂ ਉਹਦੇ ਵਿੱਚ ਉਹਨੂੰ ਵੀ ਐਡ ਕਰਦੀ ਹੈ। ਅਤੇ ਇਹਦੇ ਨਾਲ ਨਾਲ ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਇਨਕਮ ਵਿੱਚ ਵੀ ਆਪਣਾ ਵਾਧਾ ਹੁੰਦਾ, ਕਿਉਂਕਿ ਅੱਜ ਅੱਜ ਦੇ ਟਾਈਮ ਵਿੱਚ ਜਿਹੜੀ ਕਰੋਪ ਡਾਇਵਰਸੀਫਿਕੇਸ਼ਨ ਉਹ ਜ਼ਰੂਰੀ ਹੈ। ਆਪਾਂ ਇਕੱਲੇ ਝੋਨੇ ਕਣਕ 'ਤੇ ਡਿਪੈਂਡ ਨਹੀਂ ਹੋ ਸਕਦੇ ਗੇ, ਆਪਾਂ ਨੂੰ ਐਕਸਟਰਾ ਇਨਕਮ ਬਣਾਉਣ ਖਾਤਰ ਕੁਛ ਇਹੋ ਜਿਹੀਆਂ ਫਸਲਾਂ ਦੀ ਚੋਣ ਕਰਨੀ ਪਊ।
ਬਿਲਕੁਲ ਬਿਲਕੁਲ ਜੀ। ਤੇ ਮੂੰਗੀ ਤੋਂ ਇਲਾਵਾ ਬਾਈ ਆਪਾਂ ਹੋਰ ਕੋਈ ਫਸਲਾਂ ਜਿਵੇਂ ਜੰਤਰ ਜਾਂ ਇੱਕ ਨਲੀ ਗਵਾਰੇ ਬਾਰੇ ਕੁਛ ਜਾਂ ਕੋਈ?
ਹਾਂਜੀ, ਜੇ ਆਪਾਂ ਮੰਨ ਕੇ ਚੱਲੋ ਹਰੀ ਖਾਦ ਵਾਸਤੇ ਆਪਾਂ ਜਾ ਰਹੇ ਹਾਂ, ਤਾਂ ਮੂੰਗੀ ਤੋਂ ਇਲਾਵਾ ਆਪਾਂ ਜਿਹੜਾ ਹੈਗਾ ਜੰਤਰ ਹੈ ਜਿਹੜਾ ਤਕਰੀਬਨ ਯੂਨੀਵਰਸਿਟੀ ਰਿਕਮੈਂਡ ਕਰਦੀ ਹੈ ਵੀਹ ਕੇ ਜੀ ਜਿਹੜਾ ਬੀਜ ਆ ਪਰ ਏਕੜ ਦੇ ਹਿਸਾਬ ਨਾਲ, ਉਹ ਆਪਾਂ ਪਰ ਏਕੜ ਜੀ ਉਹ ਆਪਾਂ ਯੂਜ਼ ਕਰ ਸਕਦੇ ਹਾਂ।
ਹਾਂਜੀ। ਓਕੇ, ਵੀਹ ਕਿਲੋ ਪਰ ਏਕੜ।
ਦੂਜਾ ਜਿਹੜਾ ਆਪਾਂ ਜਿਵੇਂ ਤੁਸੀਂ ਕਿਹਾ ਗਵਾਰਾ ਹੈ, ਜਿੱਥੇ ਥੋੜ੍ਹੇ ਵਾਹਣ ਆਪਣੇ ਹਲਕੇ ਹੈ ਉੱਥੇ ਆਪਾਂ ਗਵਾਰਾ ਵੀ ਬੀਜ ਸਕਦੇ ਹਾਂ, ਭਾਰੇ ਵਾਹਣ 'ਚ ਬੀਜ ਸਕਦੇ ਹਾਂ, ਪਰ ਜੇ ਆਪਾਂ ਥੋੜ੍ਹਾ ਚਾਹੁੰਦੇ ਹਾਂ ਵੀ ਗਵਾਰੇ ਤੋਂ ਵੀ ਕੁਛ ਇਨਕਮ ਹੋਵੇ ਤਾਂ ਹਲਕੇ ਵਾਹਣ 'ਚ ਥੋੜ੍ਹਾ ਜਿਹਾ ਉਹ ਜ਼ਿਆਦਾ ਵਧੀਆ ਹੁੰਦੇ ਆ।
ਹੂੰ ਹੂੰ ਹਾਂ ਹਾਂ, ਫਿਰ ਐਂ ਬਾਰਿਸ਼ ਹੋ ਜਾਂਦੀ ਹੈ, ਭਾਰੇ ਵਾਹਣ 'ਚੋਂ ਹਫਲ ਜਾਂਦਾ।
ਹਾਂਜੀ ਹਾਂਜੀ
ਹਾਂ, ਖੁਰਾਕ ਲਈ ਤੁਸੀਂ ਬੀਜ ਸਕਦੇ ਹੋ ਇੱਕ ਨਲੀਆ ਗਵਾਰਾ ਵਧੀਆ। ਮੈਨੂੰ ਪਤਾ ਇਸ ਗੱਲ ਦਾ, ਅਸੀਂ ਬੀਜਦੇ ਹਾਂ ਵੀ ਜੰਤਰ ਨਾਲੋਂ ਸੌਖਾ ਵੀ ਹੋ ਜਾਂਦਾ ਹੈ।
ਹਾਂਜੀ, ਜੰਤਰ ਨਾਲ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ। ਦੂਜਾ ਜੰਤਰ ਬਾਰੇ ਮੈਂ ਥੋੜ੍ਹੀ ਜਿਹੀ ਇਹ ਗੱਲ ਧਿਆਨ 'ਚ ਦਿਵਾਉਣਾ ਚਾਹੂੰਗਾ ਜੀ। ਕਈ ਵਾਰੀ ਕੀ ਹੁੰਦਾ, ਆਪਾਂ ਜੰਤਰ ਦੀ ਫਸਲ ਬੀਜ ਲੈਂਦੇ ਹਾਂ ਅਤੇ ਆਪਾਂ ਉਹਨੂੰ ਜ਼ਿਆਦਾ ਲੰਮਾ ਲੈ ਜਾਂਦੇ ਹਾਂ, ਤਕਰੀਬਨ ਕਈ ਫਾਰਮਰ ਉਹਨੂੰ ਪੈਂਹਠ ਸੱਤਰ ਦਿਨ ਤੱਕ ਲੈ ਜਾਂਦੇ ਆ।
ਹਾਂ, ਬਿਲਕੁਲ।
ਅਤੇ ਜਦੋਂ ਆਪਾਂ ਜੰਤਰ ਨੂੰ ਜ਼ਿਆਦਾ ਲੰਮਾ ਲਿਜਾਵਾਂਗੇ ਤਾਂ ਇਹਨੇ ਕੀ ਕਰਨਾ, ਜਿਹੜੇ ਜ਼ਮੀਨ ਵਿੱਚ ਤੱਤ ਆ ਉਹ ਉਲਟਾ ਇਹਨੇ ਖਿੱਚਣੇ ਸ਼ੁਰੂ ਕਰ ਦੇਣੇ ਆ। ਅਤੇ
ਦੋਸਤੋ, ਇਹ ਇਹ ਜੋ ਜੰਤਰ ਆ ਨਾ, ਇਹ ਜਿਹੜੀ ਖੁਰਾਕ ਆਪਦੀ ਜੜ 'ਚ ਐਡ ਕਰਦਾ ਨਾ, ਇਹ ਕੋ ਗੋਲੀ ਜੀ ਦੇ ਰੂਪ 'ਚ, ਇਹ ਆਪਦੇ ਭਵਿੱਖ ਲਈ ਕਰਦਾ, ਇਹ ਤੁਹਾਡੀ ਜ਼ਮੀਨ ਲਈ ਨਹੀਂ। ਤੁਸੀਂ ਚਲਾਕੀ ਨਾਲ ਕੰਮ ਲਿਆ ਕਰੋ, ਸੱਠ ਪੈਂਹਠ ਦਿਨਾਂ ਤੋਂ ਪਹਿਲਾਂ ਇਹ ਤੋਂ ਖੁਰਾਕ ਲੈ ਲਿਆ ਕਰੋ, ਤੇ ਨਹੀਂ ਇਹ ਆਪਦੀ ਆਪ ਖਾ ਜਾਂਦਾ।
ਹਾਂਜੀ, ਮੰਨ ਕੇ ਚਲੋ ਪੰਤਾਲੀ ਦਿਨਾਂ ਦੀ ਜਿਹੜੀ ਫ ਹੈਗੀ ਆ ਜੰਤਰ, ਆਪਾਂ ਪੰਤਾਲੀ ਤੋਂ ਪੰਜਾਹ ਦਿਨਾਂ ਦਾ ਜੰਤਰ ਆਪਾਂ ਨੂੰ ਜ਼ਮੀਨ ਦੇ ਵਿੱਚ ਵਾਹੁਣਾ ਚਾਹੀਦਾ। ਇਹਦੇ ਨਾਲ ਇੱਕ ਤਾਂ ਇਹ ਛੇਤੀ ਮੰਨ ਕੇ ਚਲੋ ਗਲ ਜਾਂਦਾ ਜ਼ਮੀਨ ਵਿੱਚ ਪੂਰੀ ਤਰ੍ਹਾਂ।
ਹੂੰ ਹਾਂ, ਸਹੀ ਹੈ ਬਈ।
ਹਾਂਜੀ, ਇਹ ਚੀਜ਼ਾਂ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ।
ਤੇ ਇੱਕ ਮੇਰਾ ਖਿਆਲ ਆ ਵੀ ਜੰਤਰ ਜਿੱਦੇ ਵਾਹੁਣਾ, ਦੂਜੇ ਦਿਨ ਘੱਟੋ ਘੱਟ ਪਾਣੀ ਲੱਗ ਜੇ ਉਸ ਵਾਹਣ ਨੂੰ। ਤੱਤ ਇਹਦੇ ਵੈਸੇ ਵੀ ਉੱਡਦੇ ਨੇ ਜੇ ਆਪਾਂ ਅੱਠ ਦਿਨ ਵਾਹ ਕੇ ਰੱਖਤਾ, ਅੱਠ ਦਿਨਾਂ ਤੋਂ ਆਪਾਂ ਪਾਣੀ ਲਾਉਣੇ।
ਥੋੜ੍ਹਾ ਫਰਕ ਪੈਂਦਾ ਜੀ, ਜਿੰਨਾ ਛੇਤੀ ਆਪਾਂ ਇਹਨੂੰ ਜ਼ਮੀਨ ਦੇ ਵਿੱਚ ਪੂਰੀ ਤਰ੍ਹਾਂ ਮਿਕਸ ਕਰਕੇ ਮਿੱਟੀ ਦੀ ਪਰਤ ਇਹਦੇ ਉੱਤੇ ਚੜ੍ਹਾ ਦਾਂਗੇ, ਉਹਦਾ ਉਨਾ ਹੀ ਇਹਨੂੰ ਫਾਇਦਾ ਹੋਊਗਾ ਆਪਾਂ ਨੂੰ।
ਭਾਈ ਬਹੁਤ ਵਧੀਆ, ਤੁਸੀਂ ਸਾਨੂੰ ਚੰਗੀ ਜਾਣਕਾਰੀ ਦਿੱਤੀ। ਉਮੀਦ ਹੈ ਤੋਂ ਕਿਸਾਨ ਲਾਹਾ ਲੈਣਗੇ। ਅਸੀਂ Global Jhaat ਦੀ ਟੀਮ ਨੂੰ ਲੈ ਕੇ ਤੁਹਾਡੇ ਕੋਲ ਹਾਜ਼ਰੀ ਲਵਾਉਂਦੇ ਰਵਾਂਗੇ। ਸਾਨੂੰ ਇਦਾਂ ਦੀ ਜਾਣਕਾਰੀ ਦਿੰਦੇ ਰਹੋ।
ਧੰਨਵਾਦ ਬਾਈ, ਧੰਨਵਾਦ ਜੀ।
ਧੰਨਵਾਦ।